ਕੀ ਨਾਮ ਹੈ ਤੁਹਾਡਾ ਜੀ ਮੈਂ ਰਗਵੀਰ ਸਿੰਘ ਬੈਣੀਪਾਲ ਜਮੂਰੀ ਕਿਸਾਨ ਸਭਾ ਦਾ ਮੈਂ ਪੰਜਾਬ ਦਾ ਸੰਯੁਕਤ ਇਕਤਰਾਂ ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦੀ ਆਲ ਇੰਡੀਆ ਕਮੇਟੀ ਦਾ ਤੇ ਪੰਜਾਬ ਦੀ ਕਮੇਟੀ ਦਾ ਮੈਂ ਮੈਂਬਰ ਆ ਕਿੱਥੋਂ ਚੱਲੇ ਹੋ ਤੁਸੀਂ ਅਸੀਂ ਤਾਂ ਮੇਰੀ ਤਾਂ ਰੈਸ਼ ਲੁਧਿਆਣੇ ਆ ਅਸੀਂ ਲੁਧਿਆਣੇੋਂ ਚੱਲੇ ਆ ਪਰ ਸਾਡੇ ਨਾਲ ਸਾਥੀ ਜਿਹੜੇ ਇੱਥੇ ਆ ਹੈਡੋਂ ਚੌਕੀ ਦੇ ਸਾਹਮਣੇ ਪੁਲਿਸ ਨੇ ਨਾਕਾਬੰਦੀ ਕਰਕੇ ਰੋਕੇ ਨੇ ਇਹ ਕੋਈ ਫਿਰੋਜ਼ਪੁਰ ਤੋਂ ਕੋਈ ਫਰੀਦਕੋਟ ਤੋਂ ਦੁਰਦੁਰੋ ਕੱਲ ਦੇ ਤੁਰੇ ਹੋ ਸਾਥੀ ਇੱਥੇ ਪਹੁੰਚੇ ਨੇ ਚੰਡੀਗੜ੍ਹ ਤੋਂ ਤਾਂ ਜਾ ਰਹੇ ਸੀ ਤੇ ਤਰਨਾ ਲਗਾਇਆ ਤਰਨਾ ਲਗਾ ਲਿਆ ਹੁਣ ਚੰਡੀਗੜ੍ਹ ਕਿਵੇਂ ਜਾਓ ਦੇਖੋ ਸਾਡਾ ਨਿਸ਼ਾਨਾ ਸੀਗਾ ਅਸੀਂ ਮੰਗ ਕੀਤੀ ਸੀ 34 ਸੈਕਟਰ ਦੇ ਵਿੱਚ ਸਾਨੂੰ ਸਥਾਨ ਦਿੱਤਾ ਜਾਵੇ ਤੇ ਅਸੀਂ ਉੱਥੇ ਆਪਣਾ ਮੰਗਾਂ ਦਾ ਜਿਹੜਾ ਮਤਲਬ ਤਰਨਾ ਮਾਰ ਕੇ ਸਰਕਾਰ ਦੇ ਸਾਹਮਣੇ ਆਪਣੀ ਪ੍ਰੈਜੈਂਟੇਸ਼ਨ ਪੇਸ਼ ਕਰਕੇ ਪ੍ਰੋਟੈਸਟ ਕਰਕੇ ਅਸੀਂ ਆਪਣੀਆਂ ਮੰਗਾਂ ਲਈ ਉੱਥੇ ਸੰਘਰਸ਼ ਕਰਨਾ ਚਾਹੁੰਦੇ ਸੀ ਜਿਹੜਾ ਸਾਡਾ ਜਮਹੂਰੀ ਹੱਕ ਹੈ ਸਰਕਾਰ ਨੇ ਪਹਿਲਾਂ ਤਾਂ ਉੱਥੇ ਸਾਨੂੰ ਜਗ੍ਹਾ ਨਹੀਂ ਅਲਾਟ ਕੀਤੀ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਆ ਪੰਜਾਬ ਦੇ ਪਿੰਡਾਂ ਨੂੰ ਈ ਝੜ ਕੇ ਬਣਾਈ ਗਈ ਹੈ ਤੇ ਸਾਨੂੰ ਬਗਾਨਗੀ ਦੀ ਭਾਵਨਾ ਦੀ ਤਰ੍ਹਾਂ ਪੰਜਾਬ ਨੂੰ ਉੱਥੋਂ ਦਰਕਰਿਆ ਜਾ ਰਿਹਾ ਦੂਜੇ ਨੰਬਰ ਦੇ ਉੱਤੇ ਅਸੀਂ ਫੈਸਲਾ ਇਹ ਕੀਤਾ ਸੰਯੁਕਤ ਕਿਸਾਨ ਮੋਰਚੇ ਨੇ ਵੀ ਸ਼ਾਂਤੀਪੂਰਵ ਰਹਿੰਦੇ ਹੋਏ ਜਿੱਥੇ ਕਿਤੇ ਪ੍ਰਸ਼ਾਸਨ ਸਾਨੂੰ ਰੋਕਦਾ ਜਿੱਥੇ ਕਿਤੇ ਨਾਕੇ ਲਾਉਂਦੇ ਨੇ ਉੱਥੇ ਅਸੀਂ ਉੱਥੇ ਹੀ ਧਰਨੇ ਸ਼ੁਰੂ ਕਰ ਦੇਣੇ ਨੇ ਮੇਰੇ ਕੋਲ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ ਘੱਟੋ ਘੱਟ 100 ਜਗ੍ਹਾ ਦੇ ਉੱਤੇ ਅੱਜ ਇਹ ਜਿਹੜਾ ਮੋਰਚਾ ਇਹ ਸੰਘਰਸ਼ ਹੈ ਜਿਹੜਾ ਇਹ ਧਰਨੇ ਜਿਹੜੇ ਸ਼ੁਰੂ ਹੋ ਚੁੱਕੇ ਨੇ ਤੇ ਜਿੰਨਾ ਚਿਰ ਸਾਡਾ ਪੰਜਾਬ ਦਾ ਫੈਸਲਾ ਨਹੀਂ ਹੁੰਦਾ ਸ਼ਾਮ ਤੱਕ ਵੀ ਅਸੀਂ ਅੱਗੇ ਕੀ ਕਰਨਾ ਉਹਨਾਂ ਚਿਰ ਸਾਡੇ ਧਰਨੇ ਸਾਰੀਆਂ ਜਗ੍ਹਾ ਦੇ ਉੱਤੇ ਸ਼ਾਮਲ ਹੋਣਗੇ ਤੇ ਜਿਹੜੇ ਬੰਦੇ ਸਾਡੇ ਸਾਡੇ ਆਗੂ ਛਾਪੇ ਮਾਰ ਕੇ ਜਾਂ ਉਹਨਾਂ ਨੇ ਕੱਲ ਪਰਸੋਂ ਦੇ ਪ੍ਰਸ਼ਾਸਨ ਨੇ ਗ੍ਰਿਫਤਾਰ ਕੀਤੇ ਨੇ ਜਾ ਜਿਨ੍ਹਾਂ ਦੇ ਘਰਾਂ ਦੇ ਸਾਹਮਣੇ ਪੁਲਿਸ ਬਿਠਾ ਕੇ ਉਹਨਾਂ ਨੂੰ ਹਾਊਸ ਅਰੈਸਟ ਕੀਤਾ ਅਸੀਂ ਉਹਨਾਂ ਦੀ ਸਖਤ ਨਿੰਦਿਆ ਕਰਦਾ ਭਗਵੰਤ ਮਾਨ ਦੀ ਇਹ ਬਦਲਾਅ ਦੀ ਸਰਕਾਰ ਨੇ ਆਪਣਾ ਅਸਲੀ ਰੂਪ ਹੈ ਜਿਹੜਾ ਉਹ ਲੋਕਾਂ ਸਾਹਮਣੇ ਪੇਸ਼ ਕਰ ਦਿੱਤਾ ਜਿਹੜਾ ਉਹਦੇ ਲਈ ਚੰਗਾ ਨਹੀਂ ਹੋਣਾ ਪੰਜਾਬ ਦੇ ਲੜਦੇ ਲੋਕ ਨੇ ਜਿਹੜੇ ਉਹ ਹਮੇਸ਼ਾ ਜਿੱਤੇ ਨੇ ਤੇ ਹੁਣ ਵੀ ਜਿੱਤਣਗੇ ਕਿੰਨੀ ਕੀ ਕੀ ਤਿਆਰੀਆਂ ਨੇ ਤੁਹਾਡੇ ਕੋਲ ਜੇ ਮੰਨ ਲਓ ਅੱਜ ਕੋਈ ਫੈਸਲਾ ਨਾ ਹੋਇਆ ਤਾਂ ਕਿੰਨੇ ਦਾ ਤਰਨਾ ਲਾਉਗੇ ਤੇ ਕੀ ਤਿਆਰੀਆਂ ਤੁਹਾਡੀਆਂ ਦੇਖੋ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਇਤਿਹਾਸ ਦੱਸਦਾ ਅਸੀਂ ਦਿੱਲੀ ਦੇ ਵਿੱਚ ਮੋਰਚਾ ਲਾਇਆ ਸਾਨੂੰ ਬਦਨਾਮ ਕੀਤਾ ਗਿਆ ਇਹ ਖਾਲਸਤਾਨੀ ਨੇ ਇਹ ਅਤਵਾਦੀ ਨੇ ਇਹ ਆ ਕੇ ਇੱਥੇ ਗੜਵਣਾ ਪੈਦਾ ਕਰਨਗੇ 13 ਮਹੀਨੇ ਅਸੀਂ ਇੱਕ ਪੱਤਾ ਨਹੀਂ ਮਤਲਬ ਹਿਲਣ ਦਿੱਤਾ ਅਸੀਂ ਇੱਕ ਵੱਟਾ ਨਹੀਂ ਮਾਰਿਆ ਪੰਜਾਬ ਦੇ ਲੋਕਾਂ ਨੇ ਸ਼ਾਂਤੀਪੁਰ ਮੋਦੀ ਦੇ ਖਿਲਾਫ ਜਿਹੜਾ ਮੋਰਚਾ ਲਾਇਆ ਸੀ ਉਹ 13 ਮਹੀਨੇ ਉੱਥੇ ਲਾਇਆ ਤੇ ਅਸੀਂ ਜਿੱਤ ਕੇ ਆਇਆ ਅਸੀਂ ਹੁਣ ਵੀ ਸ਼ਾਂਤੀਪੁਰ ਕੋ ਰਹਿੰਦੇ ਹੋਏ ਜਿੱਨਾ ਚਿਰ ਪੰਪਨ ਆਤਮਾਨ ਦੀ ਸਰਕਾਰ ਹੈ ਜਿਹੜੀ ਉਹ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰਦੀ ਤੇ ਜਿਹੜੀਆਂ ਮੰਗਾਂ ਹੋਰ ਨੇ ਉਹ ਪੰਜਾਬ ਨਾਲ ਸੰਬੰਧਿਤ ਨੇ ਜਿਹੜੀਆਂ ਉਹਨਾਂ ਨੂੰ ਉਹ ਸੁਣ ਕੇ ਉਹਦਾ ਕੋਈ ਹੱਲ ਨਹੀਂ ਕਰਦੀ ਅਸੀਂ ਬੱਕਰੇ ਬੱਕਰੇ ਰੂਪ ਦੇ ਵਿੱਚ ਇਹ ਸੰਘਰਸ਼ ਜਾਰੀ ਰੱਖਾਂਗੇ ਕੀ ਨਾ ਤੁਹਾਡੇ ਪ੍ਰਗਟ ਸਿੰਘ ਤੁਸੀਂ ਅੱਜ ਚੰਡੀਗੜ੍ਹ ਜਾ ਰਹੇ ਸੀ ਹੈਡੋ ਚੱਕੇ ਰੋਪਿਆ ਗਿਆ ਕੀ ਕਰਨਗੇ ਮੈਂ ਭਾਰਤੀ ਕਿਸਾਨੀ ਪੰਜਾਬ ਦਾ ਆਗੂ ਸਾਡੇ ਸੂਬਾ ਪ੍ਰਧਾਨ ਫਰਮਾਨ ਸਿੰਘ ਸੰਧੂ ਜੋ ਸਯੁਗਤ ਮੋਰਚੇ ਦੀ ਸਾਡੀ ਕਾਲ ਆਈ ਸੀ ਅਸੀਂ ਪਹਿਲਾਂ ਹੀ ਪਰਮਿਸ਼ਨਰ ਲੈਣ ਵਾਸਤੇ ਚੰਡੀਗੜ੍ਹ ਜਾਣ ਵਾਸਤੇ 5 ਮਾਰਚ ਦਾ ਐਲਾਨ ਕੀਤਾ ਹੋਇਆ ਸੀ 3 ਮਾਰਚ ਨੂੰ ਜਿਹੜੀ ਸਾਡੀ ਮੀਟਿੰਗ ਹੋਈ ਏ ਮੁੱਖ ਮੰਤਰੀ ਸਾਹਿਬ ਦੇ ਨਾਲ ਉਹ ਸਾਡੀ ਮੀਟਿੰਗ ਦਾ ਬੇਸ ਇਟਾ ਰਹੀ ਰਹੀ ਪਰ ਮੁੱਖ ਮੰਤਰੀ ਸਾਨੂੰ ਇੱਕ ਚੇਤਾਵਨੀ ਦੇ ਕੇ ਉੱਠੇ ਸੀ ਵੀ ਧਰਨੇ ਲਾ ਕੇ ਜਿਹੜੇ ਹੱਕ ਲੈਣੇ ਆਪਦੇ ਲੈ ਲਓ ਤੇ ਤੁਸੀਂ ਧਰਨਾ ਲਾ ਕੇ ਵੇਖ ਲਓ ਅਸੀਂ ਇੱਕ ਮੂੰਹ ਤੋੜਮਾ ਜਵਾਬ ਦੇਣ ਵਾਸਤੇ ਫਰੋਜਪੁਰ ਜ਼ਿਲ੍ਹੇ ਤੋਂ ਚੱਲੇ ਆਂ ਇੱਥੋਂ ਤੱਕ ਅਸੀਂ ਪਿੱਛੋ ਜੱਦੋ ਜਹਿਦ ਨਾਲ ਪਹੁੰਚ ਗਏ ਆ ਪਰ ਸਾਨੂੰ ਅੱਜ ਸਮਰਾਲੇ ਇਸ ਚੌਂਕੀ ਦੇ ਕੋਲੇ ਰੋਕ ਕੇ ਭਾਰੀ ਬੈਰੀਕੇਡਿੰਗ ਕਰਕੇ ਰੋਕਿਆ ਗਿਆ ਪਰ ਅਸੀਂ ਆਪ ਦਾ ਸ਼ਾਂਤਮਈ ਢੰਗ ਤਰੀਕੇ ਦੇ ਨਾਲ ਪੀਸਫੁਲ ਰਹਿ ਕੇ ਰੋਸ ਪ੍ਰਦਰਸ਼ਨ ਜਿਹੜਾ ਸੜਕ ਦੇ ਸਾਈਡ ਤੇ ਬਹਿ ਕੇ ਕਰ ਰਹੇ ਆ ਪਰ ਮੈਂ ਸਮਝਦਾ ਬਹੁਤ ਗਲਤ ਰਵਈਆ ਹੈ ਭਗਵੰਤਮਾਨ ਸਰਕਾਰ ਦਾ ਜਿਹੜਾ ਕਿਸਾਨਾਂ ਨੂੰ ਇੰਨਾ ਅਤਿਆਚਾਰ ਕਰਕੇ ਕੀ ਅਸੀਂ ਕੋਈ ਪਾਕਿਸਤਾਨ ਤੋਂ ਆਏ ਆ ਪੰਜਾਬ ਦੇ ਰਹਿਣ ਵਾਲੇ ਆ ਤੇ ਆਪਦੀ ਰਾਜਧਾਨੀ 'ਚ ਜਾਣਾ ਚਾਹੁੰਦੇ ਆ ਕਿਹੜੀ ਗੱਲੋਂ ਸਾਨੂੰ ਇੱਥੇ ਰੋਕੇਗਾ ਸਾਨੂੰ ਇਸ ਬਾਰੇ ਕੋਈ ਸਮਝ ਨਹੀਂ ਆ ਰਹੀ ਬਿਲਕੁਲ ਜੀ ਪੀਸਫੁਲ ਰਹਿ ਕੇ ਆ ਵੇਖ ਲੋ ਇਹ ਭਗਵੰਤ ਮਾਨ ਲੋਕਾਂ ਦੇ ਵਿੱਚ ਮੈਸੇਜ ਗਲਤ ਫਲਾਉਂਦਾ ਵੀ ਰਾਹਗੀਰਾਂ ਨੂੰ ਲੋਕਾਂ ਨੂੰ ਜਨਤਾ ਨੂੰ ਕਿਸਾਨ ਵੇਲੇ ਖਰਾਬ ਕਰਦੇ ਆ ਪਰ ਵੇਖ ਲੋ ਸਾਰਾ ਰਸਤਾ ਚੱਲਦਾ ਪਿਆ ਸਾਡੇ ਵਾਸਤੇ ਭਾਰੀ ਪੈਰੀਗੇਟਿੰਗ ਹੈ ਦੋ ਟਿਪਰ ਅੱਗੇ ਰੇਤ ਦੇ ਭਰ ਕੇ ਲਾਏ ਬੱਸਾਂ ਭਰ ਕੇ ਲਾਈਆਂ ਗਈਆਂ ਪਰ ਅਸੀਂ ਫਿਰ ਵੀ ਪੀਸਫੁਲ ਰਹਿ ਕੇ ਆਪਦਾ ਇੱਕ ਸਾਈਡ ਤੇ ਬੈਠ ਕੇ ਆਪਦਾ ਰੋਜ਼ ਪ੍ਰਦਰਸ਼ਨ ਜਿਹੜਾ ਕਰਦੇ ਪਏ ਇਹ ਰਿਪੋਰਟ ਕਰਨਾ ਡਿਟੇਨ ਕਰਨਾ ਕਿਵੇਂ ਦੇਖਦੇ ਮੈਂ ਇਹ ਸਰਕਾਰ ਦਾ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਕਿ ਸਾਡੇ ਸਯੁਗਤ ਮੋਰਚੇ ਦੇ ਲੀਡਰਾਂ ਨੂੰ ਆਗੂਆਂ ਨੂੰ ਰਾਤ 12 12:30 ਵਜੇ ਚੁੱਕ ਕੇ ਜੇਲ੍ਹਾਂ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ ਪਰ ਇੱਕ ਵਿਆਧਮੰਦੀ ਸੀ ਇਹਨਾਂ ਦੀ ਵੀ ਆਗੂਆਂ ਨੂੰ ਚੁੱਕ ਲੋ ਸ਼ਾਇਦ ਕਿਸਾਨ ਨਾ ਕਰੋ ਨਿਕਲਣਗੇ ਪਰ ਇਸ ਗੱਲ ਦਾ ਮੂੰਹ ਤੋੜਮਾ ਜਵਾਬ ਦੇਣ ਵਾਸਤੇ ਕਿਸਾਨ ਲੋਕ ਘਰਾਂ ਚੋਂ ਆਵਾਮਹਾਰੇ ਚੱਲ ਕੇ ਚੰਡੀਗੜ੍ਹ ਨੂੰ ਕੂਚ ਕਰ ਰਹੇ ਨੇ ਅਸੀਂ ਸਾਨੂੰ ਜਿੰਨਾ ਮਰਜ਼ੀ ਸਮਾਂ ਲੱਗ ਜਾਏ ਅਸੀਂ ਚੰਡੀਗੜ੍ਹ ਪਹੁੰਚ ਕੇ ਰਵਾਂਗੇ ਮੈਡਮ ਅੱਗੇ ਹੱਡੋ ਪੁਲਿਸ ਚੌਂਕੀ ਦੇ ਬਾਹਰ ਕਿਸਾਨ ਧਰਨਾ ਲੱਗਿਆ ਹੋਇਆ ਹੈ ਪੁਲਿਸ ਦਾ ਕੜੀ ਸੁਰੱਖਿਆ ਕੀਤੀ ਹੋਈ ਹੈ ਕੀ ਕਹਿਣਾ ਚਾਹੁੰਦੇ ਹਾਂ ਜੀ ਇੱਥੇ ਅਸੀਂ ਇੱਕ ਸਟਰੋਂਗ ਨਾਕਾ ਲਗਾਇਆ ਹੋਇਆ ਆਪਣਾ ਕਰੀਬ 100 ਤੋਂ ਵੱਧ ਪੁਲਿਸ ਮੁਲਾਜ਼ਮ ਇੱਥੇ ਹੈਗੇ ਸਟਰੋਂਗ ਵੈਰੀਕੇਟਿੰਗ ਅਸੀਂ ਇੱਥੇ ਕੀਤੀ ਹੋਈ ਹੈ ਤੇ ਅਸੀਂ ਇਹਨਾਂ ਨੂੰ ਅਪੀਲ ਕੀਤੀ ਸੀ ਜੀ ਵੀ ਇੱਥੇ ਅਮਨ ਸ਼ਾਂਤੀ ਦਾ ਭੰਗ ਨਾ ਹੋਵੇ ਇਸ ਕਰਕੇ ਤੁਸੀਂ ਕਿਰਪਾ ਕਰਕੇ ਇਸ ਤਰੀਕੇ ਦੀ ਕੋਈ ਹਰਕਤ ਨਾ ਕਰਿਓ ਤੇ ਉਹਨੂੰ ਮੰਨਦੇ ਹੋਏ ਸ਼ਾਂਤੀ ਨਾਲ ਰੋਡ ਦੀ ਸਾਈਡ ਤੇ ਬੈਠੇ ਹੋਏ ਆ ਕਿਸੇ ਨੂੰ ਕੋਈ ਅਸੁਵਿਧਾ ਨਾ ਹੋਵੇ ਤੇ ਮੋਹਾਲੀ ਚੰਡੀਗੜ੍ਹ ਜਿਹੜਾ ਇਹਨਾਂ ਦਾ ਧਰਨਾ ਲਾਉਣ ਦਾ ਪ੍ਰੋਗਰਾਮ ਸੀਗਾ ਉਹਦੇ ਕਰਕੇ ਅਸੀਂ ਇਹਨਾਂ ਨੂੰ ਕਿਹਾ ਕਿ ਵੀ ਉੱਥੇ ਅਮਨ ਸ਼ਾਂਤੀ ਨਾਲ ਪੰਘ ਹੋਵੇ ਨਹੀਂ ਕਿਸਾਨਾਂ ਦਾ ਇਹ ਵੀ ਕਹਿਣਾ ਕੋਈ ਰੀਟੇਨ ਵੀ ਕੀਤੇ ਗਏ ਨੇ ਸਵੇਰੇ ਅੱਜ ਕਿਸਾਨ ਅੱਜ ਅੱਜ ਨਹੀਂ ਜੀ ਕੱਲ੍ਹ ਕੁਝ ਜਿਹੜੇ ਹੈਗੇ ਪ੍ਰੀਵੈਂਟਿਵ ਅਰੈਸਟ ਹੋਈਏ ਜੋ ਲੀਗਲ ਕਾਰਵਾਈ ਹੈਗੀ ਹੈ ਉਹ ਕੀਤੀ ਗਈ ਤੇ ਕੋਈ ਅੱਜ ਹੋਰ ਅਰੈਸਟ ਨਹੀਂ ਹੋਈ ਹੈਗੀ ਅੱਜ ਕੋਈ ਅਰੈਸਟ ਹੋਇਆ ਨਾ ਕਿਤੇ ਨਹੀਂ ਆਜੇ ਨਹੀਂ ਆ ਜੀ ਇਹਨਾਂ ਨੂੰ ਇੱਥੇ ਹੀ ਬਿਠਾਇਆ ਗਿਆ ਸਾਈਟ 'ਤੇ ਬੈਠੇ ਹੁਦਿਆਣੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਇਹ ਜਿਹੜੇ ਕਿਸਾਨ ਆ ਕੋ ਨਿਆਂਕ ਜੇਲ੍ਹ 'ਚ ਹਿਰਾਸਤ 'ਚ ਭੇਜੇ ਗਏ ਨੇ ਹਾਂ ਜੀ ਕੁਝ ਭੇਜੇ ਗਏ ਤੇ ਮੈਮ ਕਿੰਨਾ ਚਿਰ ਤੱਕ ਬਿਠਾਏ ਬੈਠੇ ਰਹਿਣਗੇ ਇਹਨਾਂ ਨੂੰ ਕਦੋਂ ਦਾ ਰੁਕੇ ਜਾਊਗਾ ਇਹਨਾਂ ਨੂੰ ਨਹੀਂ ਅਸੀਂ ਨਹੀਂ ਰੋਕੇ ਜੀ ਅਸੀਂ ਤਾਂ ਕਹਿ ਰਹੇ ਹੁਣੇ ਚਲੇ ਜਾਣੇ ਘਰੇ ਚਲੇ ਜਾਣ ਇਹ ਆਪਣੇ ਆਪ ਬੈਠੇ ਹੋਏ ਅਸੀਂ ਸਿਰਫ ਇਹ ਕਹਿ ਰਹੇ ਕਿ ਇਹ ਚੰਡੀਗੜ੍ਹ ਜਾਂ ਮੋਹਾਲੀ ਜਾ ਕੇ ਧਰਨਾ ਨਾ ਲਾਉਣ ਲੋਕਾਂ ਨੂੰ ਅਸੁਰੇ ਦਾ ਨਾ ਹੋਵੇ ਤੇ ਉੱਥੇ ਜਾ ਕੇ ਜਿਹੜਾ ਹੈਗਾ ਲਾਅ ਐਂਡ ਆਰਡਰ ਮੇਨਟੇਨ ਰਹਿ ਉਸ ਕਰਕੇ ਅਸੀਂ ਇਹਨਾਂ ਨੂੰ ਰੋਕਿਆ ਹੋਇਆ ਹੈ ਉੱਥੇ ਜਾਣ ਤੋਂ ਰੋਕਿਆ ਹੈ ਮੈਂ ਟੋਟਲ ਕਿੰਨੇ ਨਾਕੇ ਲਗਾਏ ਹੋਏ ਨੇ ਆਪਣੇ ਸੰਵਾਲਾ ਆਪਣੇ ਲੁਧਿਆਣਾ ਰੇਂਜ ਦੇ ਤਿੰਨ ਜ਼ਿਲ੍ਹੇ ਹੈਗੇ ਜੀ ਖੰਨਾ ਨਵਾਂ ਸ਼ਹਿਰ ਤੇ ਲੁਧਿਆਣਾ ਰੂਰਲ ਜਿਹਨੂੰ ਆਪਾਂ ਜਗਰਾਓ ਕਹਿੰਦੇ ਹੈਗੇ ਸੋ ਇਹਦੇ ਵਿੱਚ ਟੋਟਲ 11 ਸਟਰੋਂਗ ਨਾਕੇ ਲਗਾਏ ਗਏ ਹੈ ਤੇ ਇਸ ਤੋਂ ਇਲਾਵਾ ਜਿਹੜੇ 8 ਅਸੈਂਬਲੀ ਪੁਆਇੰਟਸ ਨੂੰ ਪਤਾ ਲੱਗੇ ਸੀ ਜਿੱਥੇ ਕਟ ਹੋਣ ਦੀ ਸੰਭਾਵਨਾ ਹੈ ਉੱਥੇ ਵੀ ਹੈਵੀ ਡਿਪਲੋਇਮੈਂਟ ਪੁਲਿਸ ਵੱਲੋਂ ਕੀਤੀ ਗਈ ਹੈ ਜੀ ਠੀਕ ਹਾਂ ਥੈਂਕ ਯੂ ਸੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ